ਨਗਰ ਪੰਚਾਇਤ ਨਡਾਲਾ ਦੀ ਚੋਣ ਦੇ ਵਿੱਚ ਇੱਕ ਵਾਰੀ ਫੇਰ ਸਿਆਸੀ ਹਲਚਲ ਹੋਈ ਹੈ। ਕਿਉਂ ਹੋਈ? aam aadmi party ਦੇ ਉੱਤੇ ਧੱਕਾਸ਼ਾਹੀ ਕਰਨ ਦੇ ਦੋਸ਼ ਲੱਗੇ ਨੇ। ਕਿਸ ਨੇ ਲਗਾਏ ਨੇ? aam aadmi party ਦੇ ਉੱਤੇ ਇਹ ਦੋਸ਼ ਲਗਾਉਣ ਵਾਲੇ ਕਾਂਗਰਸ ਦੇ ਹਲਕਾ ਭੁਲੱਥ ਤੋਂ ਵਿਧਾਇਕ ਨੇ ਸੁਖਪਾਲ ਸਿੰਘ ਖਹਿਰਾ। ਦਰਅਸਲ ਨਗਰ ਪੰਚਾਇਤ ਨਡਾਲਾ ਦੀ ਚੋਣ ਕਾਫੀ ਮੁਲਤਵੀ ਹੋਈ ਔਰ ਉਸ ਤੋਂ ਬਾਅਦ ਅੱਜ ਜਦੋਂ ਪ੍ਰਧਾਨ ਦੀ ਉੱਥੇ ਚੋਣ ਹੋਣੀ ਹੈ, ਕੁੱਲ ਬਾਰਾਂ ਵੋਟਾਂ ਨੇ ਉੱਥੇ, ਇੱਕ ਵਿਧਾਇਕ ਦੀ ਵੋਟ ਪਾ ਕੇ ਗਿਆਰਾਂ ਐਮਸੀ ਉੱਥੇ ਚੁਣੇ ਜਾਂਦੇ ਨੇ, ਜਿਸ ਦੇ ਵਿੱਚੋਂ ਚਾਰ aam aadmi party ਦੇ, ਇੱਕ ਆਜ਼ਾਦ ਤੇ ਜਿਹੜੇ ਛੇ ਨੇ ਉਹ ਚੁਣੇ ਜਾਂਦੇ ਨੇ ਕਾਂਗਰਸ ਦੇ, ਤੇ ਸੱਤਵੀਂ ਵੋਟ ਉੱਥੋਂ ਦੇ ਵਿਧਾਇਕ ਦੀ ਯਾਨੀ ਕਿ ਸੁਖਪਾਲ ਸਿੰਘ ਖਹਿਰਾ ਦੀ। ਤਾਂ ਇੱਕ ਪਾਸੇ ਪੰਜ ਨੇ ਐਮਸੀ ਤੇ ਇੱਕ ਪਾਸੇ ਸੱਤ ਵੋਟਾਂ ਨੇ ਕਾਂਗਰਸ ਦੇ ਪੱਖ ਦੀਆਂ। ਤੇ ਕਾਂਗਰਸ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਦਾ ਦੋਸ਼ ਇਹ ਹੈ ਕਿ ਉਹਨਾਂ ਦੇ ਇੱਕ ਐਮਸੀ ਨੇ ਜਿਨ੍ਹਾਂ ਦਾ ਇੱਕ ਮੈਰਿਜ ਪੈਲਸ ਹੈ ਔਰ ਪਾਰਟਨਰਸ਼ਿਪ ਦੇ ਉੱਤੇ ਉਹ ਮੈਰਿਜ ਵਿਲਾ ਚੱਲਦਾ ਹੈ, ਜਿਹੜਾ ਵੈਡਿੰਗ ਵਿਲਾ, ਉਹ ਮੈਰਿਜ ਪੈਲਸ ਉਸ ਇਲਾਕੇ ਦੇ ਵਿੱਚ, ਤੇ ਉਸ ਨੂੰ ਰਾਤ ਨੂੰ ਪੱਚੀ ਤੋਂ ਤੀਹ ਪੁਲਿਸ ਮੁਲਾਜ਼ਮ ਨਾਲ ਲਿਜਾ ਕੇ ਉਸ ਨੂੰ ਸੀਲ ਕਰ ਦਿੱਤਾ ਗਿਆ। ਹੁਣ ਸੀਲ ਕਰਨ ਦਾ ਜਿਹੜਾ ਕਾਰਨ ਹੈ ਉਹ ਸਾਹਮਣੇ ਨਹੀਂ ਆਇਆ। ਹਾਲਾਂਕਿ ਜਿਹੜੀ ਸੀਲ ਕਰਨ ਦੀ ਜਿਹੜੀ ਪ੍ਰਕਿਰਿਆ ਹੈ ਮੈਰਿਜ ਪੈਲਸ ਨੂੰ, ਉਸ ਨੂੰ ਲੈ ਕੇ ਧੱਕੇਸ਼ਾਹੀ ਦੱਸਿਆ ਜਾ ਰਿਹਾ ਹੈ MLA Sukhpal Singh Khaira ਦੇ ਵੱਲੋਂ। ਇਸ ਮਾਮਲੇ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਕਿਵੇਂ ਦਬਾਅ ਪਾਇਆ ਜਾ ਰਿਹਾ ਹੈ ਕਿ ਵੋਟ ਕਾਂਗਰਸ ਦੇ ਹੱਕ ਵਿੱਚ ਨਾ ਭੁਗਤ ਜਾਵੇ ਕੋਈ ਐਮਸੀ, ਇਸ ਦੇ ਲਈ ਵੱਖੋ ਵੱਖਰੇ ਤਰ੍ਹਾਂ ਦੇ ਦਬਾਅ ਨੇ। ਹਾਲਾਂਕਿ ਇਸ ਦੇ ਬਾਰੇ ਅਸੀਂ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਕਿ aam aadmi party ਦਾ ਕੀ ਕਹਿਣਾ ਹੈ, ਤੇ aam aadmi party ਦੇ ਲੀਡਰਾਂ ਦੇ ਵੱਲੋਂ ਹਾਲੇ ਤੱਕ ਇਸ ਮਸਲੇ ਦੇ ਉੱਤੇ ਟਿੱਪਣੀ ਕਰਨ ਦੇ ਉੱਤੋਂ ਨਾ ਕੀਤੀ ਗਈ ਹੈ ਔਰ ਇਹ ਕਿਹਾ ਗਿਆ ਕਿ ਉਹਨਾਂ ਨੂੰ ਹਾਲੇ ਉਸ ਮਸਲੇ ਦਾ ਪੂਰੀ ਤਰ੍ਹਾਂ ਪਤਾ ਨਹੀਂ ਤੇ ਉਹ ਬਿਨਾਂ ਜਾਣਿਆਂ ਪੜਤਾਲਿਆਂ ਇਸ ਮਾਮਲੇ ਦੇ ਵਿੱਚ ਕੋਈ ਵੀ ਟਿੱਪਣੀ ਨਹੀਂ ਕਰ ਸਕਦੇ। ਉਸ ਦੇ ਵਿੱਚ aam aadmi party ਦੇ ਐਮਪੀ ਮਲਵਿੰਦਰ ਸਿੰਘ ਕੰਗ ਨਾਲ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਹਲਕਾ ਇੰਚਾਰਜ ਨਾਲ ਗੱਲਬਾਤ ਕਰਨ ਤੋਂ ਬਾਅਦ ਹੀ ਉਹ ਆਪਣਾ ਪੱਖ ਸਾਹਮਣੇ ਰੱਖ ਸਕਦੇ ਨੇ। ਔਰ ਇਸੇ ਤਰ੍ਹਾਂ ਹੀ ਜਿਹੜੇ aam aadmi party ਦੇ ਬੁਲਾਰੇ ਨੇ ਨੀਲ ਗਰਗ, ਉਹਨਾਂ ਨਾਲ ਜਦੋਂ ਗੱਲ ਕੀਤੀ ਤੇ ਉਹ ਕਹਿੰਦੇ ਨੇ ਕਿ ਮੇਰੇ ਵੀ ਉਹ ਧਿਆਨ ਵਿੱਚ ਮਸਲਾ ਨਹੀਂ ਹੈ ਤੇ ਨਾ ਹੀ ਮੈਂ ਜ਼ਮੀਨੀ ਪੱਧਰ ਦੇ ਉੱਤੇ ਉਸ ਮਸਲੇ ਦੇ ਬਾਰੇ ਜਾਣੂ ਹਾਂ, ਇਸ ਕਰਕੇ ਕੋਈ ਵੀ ਟਿੱਪਣੀ ਨਹੀਂ ਉਹ ਕਰ ਸਕਦੇ। ਤਾਂ ਇਸ ਤਰੀਕੇ ਨਾਲ ਹੁਣ ਉੱਥੇ ਅਸਲ ਦੇ ਵਿੱਚ aam aadmi party ਦੇ ਉੱਤੇ ਜਿਹੜਾ ਦੋਸ਼ ਲਾਉਂਦਿਆਂ ਹੋਇਆਂ ਸੁਖਪਾਲ ਸਿੰਘ ਖਹਿਰਾ ਨੇ ਇੱਕ ਵੀਡੀਓ ਵੀ ਜਾਰੀ ਕੀਤਾ ਔਰ ਮੈਰਿਜ ਪੈਲਸ ਦੀ ਉਹ ਤਸਵੀਰ ਵੀ ਸਾਂਝੀ ਕੀਤੀ ਜਿਸ ਨੂੰ ਰਾਤ ਨੂੰ ਦੱਸਿਆ ਜਾ ਰਿਹਾ ਕਿ ਸੀਲ ਕਰ ਦਿੱਤਾ ਗਿਆ ਸੀ। ਤੇ ਐਮਸੀ ਮਨਜੀਤ ਕੌਰ ਜਿਹੜੇ ਕਿ ਕਾਂਗਰਸ ਦੇ ਪੱਖ ਤੋਂ ਨੇ, ਉਹਨਾਂ ਦੇ ਉੱਤੇ ਦੋਸ਼ ਲੱਗ ਰਿਹਾ ਕਿ ਉਹਨਾਂ ਦੇ ਵੱਲੋਂ ਦੋਸ਼ ਲੱਗ ਰਿਹਾ ਕਿ aam aadmi party ਉਹਨਾਂ ਤੇ ਦਬਾਅ ਪਾਉਣਾ ਚਾਹੁੰਦੀ ਹੈ ਕਿ ਉਹ aam aadmi party ਦੇ ਹੱਕ ਵਿੱਚ ਵੋਟ ਭੁਗਤਣ, ਨਾ ਕਿ ਕਾਂਗਰਸ ਦੇ ਹੱਕ ਵਿੱਚ। ਹਾਲਾਂਕਿ ਸੁਖਪਾਲ ਸਿੰਘ ਖਹਿਰਾ ਨੇ ਇਹ ਵੀ ਕਿਹਾ ਦੋਸ਼ ਲਾਉਂਦਿਆਂ ਹੋਇਆਂ ਕਿ aam aadmi party ਨੇ ਦਿੱਲੀ ਦੇ ਵਿੱਚ ਸ਼ਾਇਦ ਹਾਰ ਤੋਂ ਬਾਅਦ ਵੀ ਸਬਕ ਨਹੀਂ ਸਿੱਖਿਆ ਤੇ ਇੱਥੇ ਸਰਕਾਰੀ ਤੰਤਰ ਆ ਜਿਹੜਾ ਉਸ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਤੇ ਲੋਕਤੰਤਰ ਦਾ, ਡੈਮੋਕ੍ਰੇਸੀ ਦਾ ਘਾਣ ਕੀਤਾ ਜਾ ਰਿਹਾ ਹੈ। ਹਾਲਾਂਕਿ aam aadmi party ਨਾਲ ਖੁਦ ਨਾਲ ਦਿੱਲੀ ਦੇ ਵਿੱਚ ਕੀ ਹੋਇਆ ਉਸ ਦਾ ਹਵਾਲਾ ਦਿੰਦਿਆਂ ਹੋਇਆਂ ਹੀ ਸੁਖਪਾਲ ਖਹਿਰਾ ਨੇ ਇਹ ਟਿੱਪਣੀਆਂ ਕੀਤੀਆਂ ਨੇ ਔਰ ਇੱਥੋਂ ਤੱਕ ਕਿ ਕਹਿ ਦਿੱਤਾ ਹੈ ਕਿ ਇਲੈਕਸ਼ਨ ਜਿਹੜੇ ਕਮਿਸ਼ਨ ਨੇ ਜਾਂ ਜਿਹੜੇ ਈਓ ਨੇ ਉਹ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਨੇ ਔਰ ਸਾਢੇ ਇੱਕ ਗਿਆਰਾਂ ਵਜੇ ਬਾਰਾਂ ਵਜੇ ਦਾ ਸਮਾਂ ਸੀ ਜਦੋਂ ਮੈਰਿਜ ਪੈਲਸ ਨੂੰ ਐਮਸੀ ਨੇ ਜਿਹੜੇ ਕਾਂਗਰਸ ਪਾਰਟੀ ਦੇ ਮਨਜੀਤ ਕੌਰ ਔਰ ਉਹਨਾਂ ਦੇ ਛੇ ਪਾਰਟਨਰ ਨੇ ਉਸ ਮੈਰਿਜ ਪੈਲਸ ਦੇ ਵਿੱਚ, ਪਰ ਉਹਨਾਂ ਕੱਲਿਆਂ ਨੂੰ ਫੋਰਸ ਕੀਤਾ ਗਿਆ ਔਰ ਉਸ ਤਰੀਕੇ ਨਾਲ ਮੈਰਿਜ ਪੈਲਸ ਆ ਜਿਹੜਾ ਉਹ ਸੀਲ ਕਰ ਦਿੱਤਾ ਗਿਆ। ਔਰ ਡੈਮੋਕ੍ਰੇਸੀ ਦਾ ਪੰਜਾਬ ਦੇ ਵਿੱਚ ਮਰਡਰ ਹੈ, ਕਤਲ ਕੀਤਾ ਜਾ ਰਿਹਾ ਹੈ। ਔਰ ਇਹ ਵੀ ਕਹਿ ਰਿਹਾ ਕਹਿ ਰਹੇ ਨੇ ਕਿ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਜਿਹੜੀ ਹੈ ਉਹ ਦਫ਼ਤਰਾਂ ਦੇ ਵਿੱਚ ਸਰਕਾਰੀ ਵਿੱਚ ਟੰਗ ਰਹੇ ਨੇ, ਪਰ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੇ ਨੇ, ਇਹ ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ। ਹੁਣ aam aadmi party ਇਸ ਮਾਮਲੇ ਦੇ ਉੱਤੇ ਕੀ ਜਵਾਬ ਦਿੰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਨਗਰ ਪੰਚਾਇਤ ਨਡਾਲਾ, ਜਿਸ ਦੀ ਚੋਣ ਪਹਿਲਾਂ ਵੀ ਮੁਲਤਵੀ ਹੋਈ ਔਰ ਪੰਜਾਬ ਦੇ ਰਾਜਪਾਲ gulab chand kataria ਨੂੰ ਵੀ ਸੁਖਪਾਲ ਸਿੰਘ ਖਹਿਰਾ ਇੱਕ ਵਫਦ ਦੇ ਨਾਲ ਮਿਲ ਚੁੱਕੇ ਨੇ। ਔਰ ਇਸੇ ਤਰ੍ਹਾਂ ਹੀ ਨਗਰ ਪੰਚਾਇਤ ਜਿਹੜੀ ਹੈ ਸ਼ਾਹਕੋਟ ਤੋਂ ਵੀ ਜਿਹੜੇ ਨੇ ਉਹ ਨਕੋਦਰ ਤੇ ਸ਼ਾਹਕੋਟ ਦਾ ਜਿਹੜਾ ਇਲਾਕਾ ਹੈ ਉੱਥੋਂ ਵੀ ਵਿਧਾਇਕ ਨੇ ਜਿਹੜੇ ਲਾਡੀ ਕਾਂਗਰਸ ਦੇ, ਉਹ ਵੀ ਗਵਰਨਰ ਨੂੰ ਮਿਲ ਚੁੱਕੇ ਨੇ। ਪੰਜਾਬ ਦੇ ਵਿੱਚ ਕਾਂਗਰਸ ਦੇ ਚਾਰ ਪੰਜ ਵਿਧਾਇਕ ਦੁਆਬੇ ਇਲਾਕੇ ਦੇ ਗਵਰਨਰ ਨੂੰ ਮਿਲ ਕੇ ਆਏ ਸੀ ਕਿ ਉੱਥੇ ਪੋਲੀਟੀਕਲ ਪ੍ਰੈਸ਼ਰ ਵੀ ਪਾਏ ਜਾ ਰਹੇ ਨੇ ਔਰ ਲਗਾਤਾਰ ਕਿ ਉੱਥੇ ਕਾਂਗਰਸ ਨਾ ਕਿਤੇ ਸੱਤਾ ਦੇ ਵਿੱਚ ਆ ਜਾਵੇ, ਇਸ ਕਰਕੇ ਦਬਾਅ ਪਾਏ ਜਾ ਰਹੇ ਨੇ। ਹੁਣ ਇਹਨਾਂ ਸਥਾਨਕ ਚੋਣਾਂ ਦੇ ਵਿੱਚ ਜਿਹੜੀਆਂ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ ਉਸ ਦੇ ਬਾਰੇ ਇਸ ਤਰ੍ਹਾਂ ਕਿਉਂ ਹੋ ਰਿਹਾ, ਕਿਵੇਂ ਹੋ ਰਿਹਾ। ਔਰ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਤਸਵੀਰ ਵੇਖਣ ਨੂੰ ਮਿਲੀ ਸੀ ਕਿ ਕਿਵੇਂ ਸੈਂਪਲ ਭਰਨ ਦੇ ਲਈ ਵੀ ਕਾਂਗਰਸ ਦੇ ਇੱਕ ਐਮਸੀ ਦੇ ਘਰ ਅੱਧੀ ਰਾਤ ਨੂੰ ਰੇਡ ਹੋ ਜਾਂਦੀ ਹੈ। ਤਾਂ ਇਹ ਸਾਰੀਆਂ ਗਤੀਵਿਧੀਆਂ ਨੂੰ, ਗੱਲਾਂ ਨੂੰ ਲੈ ਕੇ ਆਪੋਜੀਸ਼ਨ ਪਾਰਟੀ ਖਾਸ ਕਰਕੇ ਇਸ ਮਸਲੇ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਸਵਾਲ ਚੁੱਕੇ ਨੇ ਔਰ ਦੋਸ਼ ਵੀ ਲਗਾਏ ਨੇ ਕਿ aam aadmi party ਡੈਮੋਕ੍ਰੇਸੀ ਦਾ ਘਾਣ ਕਰ ਰਹੀ ਹੈ ਔਰ ਬੁਖਲਾਹਟ ਦੇ ਵਿੱਚ ਹੈ, ਡਰ ਦੇ ਵਿੱਚ ਹੈ, ਕਿਉਂਕਿ ਇੱਕ ਪਾਸੇ ਸਾਡੀਆਂ ਸੱਤ ਵੋਟਾਂ ਨੇ, ਦੂਜੇ ਪਾਸੇ aam aadmi party ਦੇ ਚਾਰ ਆਪਦੇ ਤੇ ਇੱਕ ਆਜ਼ਾਦ ਨੂੰ ਵੀ ਜਿਹੜਾ ਆਪਣੇ ਨਾਲ ਮਿਲਾਇਆ ਹੈ, ਉਹ ਵੀ ਉਹਨਾਂ ਨੇ ਦੋਸ਼ ਲਾਇਆ ਕਿ ਕਿਸੇ ਨਾ ਕਿਸੇ ਤਰ੍ਹਾਂ ਉਹਦਾ ਡੇਅਰੀ ਦਾ ਕੰਮ ਹੈ ਤੇ ਦਬਾਅ ਪਾਇਆ ਗਿਆ। ਹਾਲਾਂਕਿ ਆਜ਼ਾਦ ਉਮੀਦਵਾਰ ਜਿਹੜੇ ਜੇਤੂ ਨੇ ਉਹਨਾਂ ਦੀ ਆਪਣੀ ਮਰਜ਼ੀ ਆ ਕਿ ਕਿਹੜੀ ਧਿਰ ਨਾਲ ਖੜਨ, ਉਸ ਦੇ ਉੱਤੇ ਕੋਈ ਸਵਾਲ ਕੀਤਾ ਨਹੀਂ ਜਾ ਸਕਦਾ। ਪਰ ਫਿਰ ਵੀ ਉਹਨਾਂ ਦਾ ਕਹਿਣਾ ਹੈ ਕਿ ਪੰਜ ਵੋਟਾਂ ਇੱਕ ਪਾਸੇ ਨੇ, ਸੱਤ ਸਾਡੀਆਂ ਨੇ ਤੇ ਉੱਥੇ ਕਿਸੇ ਵੀ ਤਰ੍ਹਾਂ ਸਹੀ ਢੰਗ ਨਾਲ ਚੋਣ ਕਰਵਾਏ ਜਾਣ ਨੂੰ ਲੈ ਕੇ ਕਈ ਤਰ੍ਹਾਂ ਦੀ ਧੱਕੇਸ਼ਾਹੀਆਂ ਕੀਤੀਆਂ ਜਾ ਰਹੀਆਂ ਨੇ। aam aadmi party ਦੇ ਵੱਲੋਂ ਲੀਡਰਾਂ ਵੱਲੋਂ ਪੱਖ ਜਾਣਨ ਦੀ ਅਸੀਂ ਕੋਸ਼ਿਸ਼ ਕੀਤੀ, ਫਿਲਹਾਲ ਉਹਨਾਂ ਦੀ ਕੋਈ ਟਿੱਪਣੀ ਨਹੀਂ ਆਈ। ਜੇਕਰ ਉਹ ਇਸ ਮਸਲੇ ਦੇ ਉੱਤੇ ਬੋਲਣਾ ਚਾਹਣ ਤਾਂ ਅਸੀਂ ਉਹਨਾਂ ਦਾ ਵੀ ਪੂਰਾ ਪੱਖ ਹੈ ਜਿਹੜਾ ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।